ਫਿਲੌਰ ਵਿਖੇ ਰੇਲ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਖਰੜ ਦੀ ਇੱਕ ਔਰਤ ਦੀ ਮੌਤ ਅਤੇ ਉਸ ਦੇ ਬੱਚੇ ਦੇ ਜ਼ਖਮੀ ਹੋ ਜਾਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਚੌਂਕੀ ਇੰਚਾਰਜ ਫਿਲੌਰ ਤੇਜਿੰਦਰ ਸਿੰਘ ਨੇ ਦੱਸਿਆ ਕਿ ਇੱਕ ਔਰਤ ਆਪਣੇ ਬੱਚੇ ਨਾਲ ਰੇਲਵੇ ਸਟੇਸ਼ਨ ਫਿਲੌਰ ਵਿਖੇ ਲਾਈਨਾਂ ਪਾਰ ਕਰ ਰਹੀ ਸੀ ਕਿ ਮਾਲ ਗੱਡੀ ਦੀ ਲਪੇਟ ਵਿੱਚ ਆਉਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਗੱਡੀ ਦੇ ਡਰਾਈਵਰ ਅਤੇ ਆਸ-ਪਾਸ ਦੇ ਲੋਕਾਂ ਵੱਲੋਂ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਬੱਚੇ ਦੀ ਹਾਲਤ ਗੰਭੀਰ ਵੇਖਦਿਆਂ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ ਹੈ, ਜਿੱਥੇ ਕਿ ਬੱਚੇ ਦੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਔਰਤ ਦੀ ਪਛਾਣ ਨਹੀਂ ਹੋ ਸਕੀ, ਪਰ ਉਮਰ ਕਰੀਬ 35 ਸਾਲ ਲੱਗ ਰਹੀ ਹੈ, ਜਿਸ ਦੀ ਲਾਸ਼ ਨੂੰ 72 ਘੰਟੇ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਰੱਖ ਕੇ ਧਾਰਾ 194 ਅਧੀਨ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ASI Tejinder Singh ji.
Sir, ਇੱਕ ਲੇਡੀ ਸੀ ਬੱਚੇ ਦੇ ਨਾਲ।
ਹਾਂਜੀ, ਲੇਡੀਜ਼ ਹੈ ਜੀ। ਸਾਨੂੰ ਇਨਫੋਰਮੇਸ਼ਨ ਹੈਗੀ 9:40-50 ਮਿੰਟ 'ਤੇ ਜੀ ਐਸਐਸ ਵੱਲੋਂ ਮੀਮੋ ਜੀ।
ਠੀਕ ਹੈ ਜੀ।
ਵੀ 2 ਨੰਬਰ ਪਲੇਟਫਾਰਮ 'ਤੇ 1 ਕਿਲੋਮੀਟਰ 328 ਦਾ 29/31 ਸਟੇਸ਼ਨ ਨੰਬਰ ਦੇ ਬਿਲਕੁਲ ਸਾਹਮਣੇ ਦੋ ਲਾਈਨ ਅਪ ਲਾਈਨ ਦੇ ਵਿਚਕਾਰ ਇੱਕ ਲੇਡੀਜ਼ ਤੇ ਇੱਕ ਬੱਚਾ ਇੰਜਰਡ ਪਏ ਆ।
ਠੀਕ ਹੈ ਜੀ।
ਮਾਲ ਗੱਡੀ ਨਿਕਲਣ ਦੇ ਉਹ ਥੱਲੇ ਇੰਜਰਡ ਹੋ ਕੇ ਪਏ ਸੀ ਦੋਨੇ। ਜਦੋਂ ਅਸੀਂ ਪਹੁੰਚੇ ਹਾਂ ਤਾਂ ਜਿਹੜੀ ਲੇਡੀਜ਼ ਹੈ ਉਹ ਤਾਂ ਡੈਥ ਹੋ ਗਈ ਸੀਗੀ, ਜਿਹੜਾ ਬੰਦਾ ਉਹ ਇੰਜਰਡ ਸੀ 2-3 ਸਾਲ ਦਾ ਅਬਾਊ, ਉਹ ਸਿਵਲ ਹਸਪਤਾਲ ਰੈਫਰ ਕਰਤਾ ਜੀ 108 ਐਂਬੂਲੈਂਸ ਬੁਲਾ ਕੇ ਜੀ।
ਓਕੇ। ਠੀਕ ਹੈ ਜੀ।
ਜਿਹੜੀ ਲੇਡੀਜ਼ ਦੀ ਹੈ 174 BNS ਦੀ ਕਾਰਵਾਈ ਸ਼ੁਰੂ ਕਰ ਰਹੇ ਹਾਂ, ਬਾਕੀ ਤਫਤੀਸ਼ ਜਾਰੀ ਆ, ਜਿਵੇਂ ਹੋਊਗਾ ਦੇਖ ਲਾਂਗੇ। ਪਾਰਾ 310, ਪਾਰਾ 310 ਆ।
ਠੀਕ ਹੈ ਜੀ।
ਹਾਂਜੀ।
ਸਰ, ਕੁਛ ਪਤਾ ਲੱਗਾ ਕਿੱਥੇ ਦੇ ਹੈ?
ਸਰ, ਬਈਆ ਰਾਣੀ ਲੱਗਦੀ ਹੈ, ਬਹਿਰੂਪੀਆ ਟਾਈਪ।
ਅੱਛਾ ਜੀ, ਪਛਾਣ ਨਹੀਂ ਹੋਈ?
ਪਛਾਣ ਨਹੀਂ ਅਜੇ ਨਹੀਂ ਹੋਈ ਜੀ। ਹੁਣ ਦਰਖਾਸਤ ਲਿਖੀ 72 ਘੰਟਿਆਂ ਵਾਸਤੇ, ਫਿੰਗਰਪ੍ਰਿੰਟ ਲਏ ਆ, ਕਾਰਵਾਈ ਕਰ ਰਹੇ ਆ, ਅਗਲੀ ਕਾਰਵਾਈ ਸ਼ੁਰੂ ਆ ਜੀ।
ਠੀਕ ਹੈ। ਠੀਕ ਹੈ।
174 BSNL ਦੀ ਕਾਰਵਾਈ ਸ਼ੁਰੂ ਕਰ ਰਹੇ, 194 BNSS ਦੀ।
ਠੀਕ।
ਹਾਂਜੀ।
ਇੱਕ ਸਰ, ਮੈਨੂੰ ਇਹ ਦੱਸੋ, ਇਹ ਆਪਣੇ ਆਪ ਸੁਸਾਈਡ ਕੀਤਾ ਇਹਨੇ ਜਾਂ ਕਿ ਲੰਘਦੀ ਵੜਦੀ ਥੱਲੇ ਆਈ ਹੈ?
ਨਹੀਂ ਜੀ, ਅਸੀਂ ਦੇਖਿਆ ਨਹੀਂ ਗਾ, ਲੱਗਦਾ ਰੇਲਵੇ ਐਕਸੀਡੈਂਟ ਹੈ ਜੀ, ਲਾਈਨਾਂ ਕ੍ਰਾਸ ਕਰਦੀ ਕਰਦੀ ਆ ਗਈ।
ਸਰ, ਸਾਡੇ ਕੋਲ ਇੱਕ ਰੇਲਵੇ ਦਾ ਐਕਸੀਡੈਂਟ ਆਇਆ ਹੈਗਾ, ਜਿਹਦੇ 'ਚ ਇੱਕ ਬੱਚਾ ਔਰ ਇੱਕ ਲੇਡੀ ਦੀ ਜਿਹੜੀ ਡੈਥ ਹੋ ਗਈ ਹੈ, ਬੱਚਾ ਇੰਜਰਡ ਹੋਇਆ ਹੈਗਾ। ਸਰ, ਉਹ ਪਤਾ ਲੱਗਾ ਵੀ ਹੈ ਕਿੱਥੇ ਦੇ ਹੈਗੇ ਦੋਨੇ ਮਾਮਲੇ?
ਸਾਡੇ ਕੋਲ ਇੱਕ ਰੇਲਵੇ ਐਕਸੀਡੈਂਟ ਦੇ ਨਾਲ ਇੱਕ ਸਿਰਫ ਬੱਚਾ ਹੀ ਐਂਬੂਲੈਂਸ ਦੇ ਥਰੂ ਆਇਆ ਸੀ 108 ਤੋਂ।
ਜੀ।
ਅਜੇ ਤੱਕ ਉਹਨਾਂ ਦੀ ਕੋਈ ਸ਼ਨਾਖਤ ਵਗੈਰਾ ਨਹੀਂ ਹੋ ਸਕੀ, ਸਿਰਫ ਸਾਡੇ ਕੋਲ ਅਨਨੋਨ ਕਰਕੇ ਹੀ ਐਡਮਿਟ ਹੋਏ ਸੀ।
ਜੀ, ਤੇ ਸਰ, ਬੱਚੇ ਦੇ ਹਾਲਾਤ ਕਿਹੋ ਜਿਹੇ ਆ?
ਬੱਚੇ ਦੇ ਸੱਟ ਲੱਗੀ ਹੋਈ ਸੀ, ਸਿਰ 'ਤੇ ਵੀ ਸੱਟ ਸੀ ਤੇ ਨੱਕ ਤੋਂ ਵੀ ਥੋੜ੍ਹਾ ਬਲੀਡਿੰਗ ਹੋ ਰਹੀ ਸੀ, ਜਿਸ ਕਰਕੇ ਉਹਦਾ ਸੀਟੀ ਸਕੈਨ ਕਰਾਉਣਾ ਜ਼ਰੂਰੀ ਸੀ ਤੇ ਸਾਨੂੰ ਉਹਨੂੰ ਰੈਫਰ ਕਰਨਾ ਪਿਆ ਸਿਵਲ ਜਲੰਧਰ।
ਓਕੇ। ਓਕੇ, ਜਲੰਧਰ ਰੈਫਰ ਕੀਤਾ sir?
Jalandhar civil hospital.
ਬੱਚੇ ਦੀ ਉਮਰ ਕਿੰਨੀ ਕੁ ਸੀ ਸਰ?
ਬੱਚੇ ਦੀ ਉਮਰ ਤਕਰੀਬਨ 2-3 ਸਾਲ ਦੀ ਸੀ।
ਤੇ ਸਰ, ਜਿਹੜੀ ਡੈੱਡ ਬੋਡੀ ਹੈਗੀ ਲੇਡੀ ਦੀ?
ਨਹੀਂ, ਉਹ ਅਜੇ ਸਾਡੇ ਕੋਲ ਨਹੀਂ ਪਹੁੰਚੀ ਹੈਗੀ।
ਤੁਹਾਡੇ ਕੋਲ ਨਹੀਂ ਆਈ ਨਾ?
ਹਾਂਜੀ।
ਓਕੇ।